ਕਿਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਨੇ, ਉਹ ਲੋਕਾਂ ਨੂੰ ਦਬਾਉਣ ਲਈ ਵਰਤੀਆਂ ਜਾ ਰਹੀਆਂ ਨੇ, ਤਾਂ ਕਿ ਕਾਰਪੋਰੇਟਸ ਦੇ ਲਈ ਜਿਹੜਾ ਵਿਕਾਸ ਹੈ, ਕੋਟ ਅਨਕੋਟ, ਜਿਹਨੂੰ ਸਾਡੀ ਸਟੇਟ ਵਿਕਾਸ ਕਹਿੰਦੀ ਹੈ, ਉਹਦਾ ਰਾਹ ਪੂਰੀ ਤਰ੍ਹਾਂ ਪੱਧਰਾ ਹੋ ਸਕੇ। ਉਹ ਆਉਣ, ਜਿੰਨਾ ਮਰਜ਼ੀ ਉਖਾੜ ਦੇਣ, ਜਿੰਨੇ ਮਰਜ਼ੀ ਜੰਗਲ ਤਬਾਹ ਕਰ ਦੇਣ, ਜਿੰਨੇ ਮਰਜ਼ੀ ਜਿਹੜੀਆਂ ਖਣਜਾਂ ਨੇ ਉਹਨਾਂ ਨੂੰ ਉਜਾੜ ਦੇਣ, ਲੋਕਾਂ ਨੂੰ ਢਹਿ ਢੇਰੀ ਕਰ ਦੇਣ, ਜੋ ਮਰਜ਼ੀ ਕਰ ਦੇਣ ਤੇ ਕੋਈ ਕੁਸਕੇ ਨਾ। ਅਸੀਂ ਵੇਖ ਸਕਦੇ ਹਾਂ ਕਿ ਜਿਹੜੇ ਕਾਨੂੰਨ ਇਹ ਸਰਕਾਰ ਬਣਾ ਰਹੀ ਹੈ, ਅਸੀਂ ਸਮਝ ਸਕਦੇ ਹਾਂ ਕਿ ਜਿਹੜੀਆਂ ਧਾਰਾਵਾਂ ਦੇ ਵਿੱਚ ਬਦਲਾਅ ਆ ਰਹੇ ਨੇ, ਜਿਹੜੀ ਨਵੀਂ ਮਾਰਕੀਟਿੰਗ ਦੀ ਖੇਤੀ ਆ ਰਹੀ ਹੈ, ਉਹ ਤਿੰਨ ਕਾਨੂੰਨਾਂ ਨੂੰ ਹੀ ਪਿਛਲੇ ਦੁਆਰ ਥਾਣੀ ਅੰਦਰ ਲੰਘਾ ਰਹੀ ਹੈ। ਜਦੋਂ ਇਹ ਗੱਲਾਂ ਸਮਝ ਆਉਣ ਲੱਗਦੀਆਂ ਹਨ, ਜਿਨ੍ਹਾਂ ਲੋਕਾਂ ਨੂੰ ਇਹ ਗੱਲਾਂ ਸਮਝ ਆਉਣ ਲੱਗਦੀਆਂ ਹਨ, ਉਹ ਲੋਕ ਇਸ ਸਟੇਟ ਦੇ ਦੁਸ਼ਮਣ ਹੋ ਜਾਂਦੇ ਹਨ। ਪੰਜਾਬ ਵਿੱਚੋਂ ਵੀ ਜੇਕਰ ਇਹ ਆਵਾਜ਼ ਉੱਠਦੀ ਹੈ ਕਿ ਭਾਰਤ ਮਾਲਾ ਪ੍ਰੋਜੈਕਟ ਜਿਹੜਾ ਹੈ, ਉਹ ਸਾਰੀ ਭਾਰਤ ਨੂੰ ਇੱਕ ਮਾਲਾ ਬਣਾ ਕੇ ਇੱਥੋਂ ਦੀ ਰੋਡ ਸਰਕਟ ਨੂੰ ਜੋੜ ਰਿਹਾ ਹੈ, ਇਸ ਦੀ ਲੋੜ ਕਿਹਨੂੰ ਹੈ? ਸ਼ਾਇਦ ਸਾਡੇ ਖੇਤ ਮਜ਼ਦੂਰਾਂ ਨੂੰ ਇਹਦੀ ਕੋਈ ਲੋੜ ਨਹੀਂ, ਸਾਡੀਆਂ ਔਰਤਾਂ ਨੂੰ ਕੋਈ ਲੋੜ ਨਹੀਂ, ਛੋਟੇ ਕਿਸਾਨਾਂ ਨੂੰ ਕੋਈ ਲੋੜ ਨਹੀਂ। ਫਿਰ ਸਾਡੀਆਂ ਵਾਹਣ ਵਾਲੀਆਂ ਜ਼ਮੀਨਾਂ ਐਕਵਾਇਰ ਕਰਕੇ ਕਿ ਭਾਰਤ ਮਾਲਾ ਕਿਹਦੇ ਗਲ ਵਿੱਚ ਮਾਲਾ ਪਾਣਾ ਚਾਹ ਰਹੀ ਹੈ? ਸਾਨੂੰ ਇਹ ਸਵਾਲ ਹੋਰ ਉੱਚੀ ਉਠਾਉਣਾ ਪਏਗਾ ਕਿ ਇੱਥੇ ਤੇ ਸਰਵੇ ਬੜੇ ਦਿਨਾਂ ਦੇ ਚੱਲ ਰਹੇ ਨੇ। ਇੱਥੇ ਤੇ ਪਿਛਲੇ 3 ਸਾਲ ਤੋਂ, ਇਹ ਖਾਨਾ ਜੰਗੀ ਦੀ ਹਾਲਾਤ ਤੋਂ ਪਹਿਲਾਂ ਵੀ 3 ਸਾਲ ਤੋਂ ਉੱਥੇ ਲੈਂਡ ਦੇ ਸਰਵੇ ਚੱਲ ਰਹੇ ਨੇ। ਉੱਥੇ ਬਾਹਰੋਂ ਲੋਕ ਆ ਰਹੇ ਨੇ, ਉਹ ਫੋਰੈਸਟ ਕੰਜ਼ਰਵੇਸ਼ਨ ਦੇ ਲਾਜ਼ ਨੂੰ ਪੜਤਾਲ ਰਹੇ ਨੇ ਕਿ ਕਿਹਦੇ ਨਾਲ ਕਿਹੜੀ ਚੀਜ਼ ਉਹਨਾਂ ਦੀ ਇੱਥੇ ਵੜਨ ਵਿੱਚ ਅੜਚਨ ਪੈਦਾ ਕਰ ਰਹੀ ਹੈ। ਉੱਥੋਂ ਦੇ ਲੋਕਾਂ ਨੇ ਹਾਲੀ ਕੋਈ ਲੜਾਈ ਸ਼ੁਰੂ ਨਹੀਂ ਕੀਤੀ ਸੀ, ਉਸ ਤੋਂ ਪਹਿਲੇ ਉਹਨਾਂ ਨੂੰ ਇੱਕ ਹੋਰ ਨਵੀਂ ਲੜਾਈ ਦੇ ਵੱਲ ਧੱਕ ਦਿੱਤਾ ਗਿਆ। ਇੱਕ ਗੱਲ ਜਿਹੜੀ, ਮਤਲਬ ਇਹ ਸਿਰਫ ਇੰਨਾ ਨਹੀਂ ਹੈ ਕਿ ਉਹ ਸਿੱਧੇ ਸਿੱਧੇ ਲੋਕਾਂ ਦੇ ਉੱਤੇ ਖਣਿਜ ਲੈਣ ਵਾਸਤੇ ਆਰਮੀ ਚੜ੍ਹਾ ਦੇਣਗੇ, ਤਸ਼ੱਦਦ ਕਰਨਗੇ, ਜਿਵੇਂ ਕਿ ਬਸਤਰ ਦੇ ਵਿੱਚ ਹੋ ਰਿਹਾ ਹੈ, ਬਲਕਿ ਇੱਕ ਹੋਰ ਤਰ੍ਹਾਂ ਦੇ ਤਰੀਕੇ ਦੇ ਨਾਲ ਵੀ ਲੋਕਾਂ ਨੂੰ ਆਪਸ ਵਿੱਚ ਲੜਾ ਦੇਣਗੇ ਔਰ ਉਹ ਲੋਕ ਇੱਕ ਦੂਸਰੇ ਨੂੰ ਮਾਰ ਦੇਣ ਤੱਕ ਵੀ ਤਿਆਰ ਹੋ ਜਾਣਗੇ। ਸਾਡੇ ਵਿੱਚੋਂ ਬਹੁਤ ਸਾਰੇ ਲੋਕ ਨੇ ਤੇ ਪੰਜਾਬ ਦਾ ਸੋਸ਼ਲ ਮੀਡੀਆ ਵੀ ਭਰ ਗਿਆ ਸੀ ਜਦੋਂ ਜੁਲਾਈ 23 ਦੇ ਵਿੱਚ ਦੋ ਕੁਕੀ ਕੁੜੀਆਂ ਨੂੰ ਇੱਕ ਨਗਨ ਅਵਸਥਾ ਦੇ ਵਿੱਚ ਜਿਹੜੀ ਮੈਤੀਆਂ ਦੀ ਭੀੜ ਹੈ, ਉਹ ਘਸੀਟ ਕੇ ਲਿਜਾ ਰਹੀ ਹੈ ਔਰ ਉਹਦੀਆਂ ਵੀਡੀਓ ਵਾਇਰਲ ਹੋਈਆਂ ਸੀ। ਸਾਰਾ ਮੁਲਕ ਦੀ ਜਿਹੜੀ ਸ਼ਰਮ ਨਾਲ ਨੀਵਾਂ ਹੋ ਗਿਆ ਸੀ, ਸਭ ਨੂੰ ਦੁੱਖ ਲੱਗਿਆ ਸੀ, ਬਹੁਤ ਦੁੱਖ ਲੱਗਿਆ ਸੀ ਕਿ ਅੱਜ ਵੀ ਭਾਰਤ ਦੀ ਆਜ਼ਾਦੀ ਦੀ 47 ਦੀ ਵੰਡ ਝੇਲਦੇ ਹੋਏ ਵੀ ਜਿੱਥੇ ਔਰਤਾਂ ਦੇ ਨਾਲ ਇਸ ਤਰ੍ਹਾਂ ਦਾ ਜ਼ੁਲਮ ਹੋਇਆ ਸੀ, ਅੱਜ ਅਸੀਂ ਫੇਰ ਉਸੇ ਥਾਂ ਤੇ ਪਹੁੰਚ ਗਏ ਹਾਂ ਕਿ ਅਸੀਂ ਆਪਣਾ ਫੋਨ ਖੋਲ੍ਹਦੇ ਹਾਂ ਤੇ ਉਹਦੇ ਵਿੱਚ ਸਾਨੂੰ ਦੋ ਕੁੜੀਆਂ ਨਜ਼ਰ ਆਉਂਦੀਆਂ ਨੇ ਜਿਨ੍ਹਾਂ ਨੂੰ ਭੀੜ ਸਰੇਆਮ ਬਾਜ਼ਾਰ, ਸੜਕ ਦੇ ਉੱਤੇ ਤੁਰਾਂਦੀ ਹੋਈ ਲਿਜਾ ਰਹੀ ਹੈ। ਅਸੀਂ ਉਹਦੇ ਵਿੱਚ ਇੱਕ ਗੱਲ ਭੁੱਲ ਗਏ ਕਿ ਉਹ ਕੁੜੀਆਂ ਨੂੰ ਕਿਸ ਤਰ੍ਹਾਂ ਉਹ ਭੀੜ ਦੇ ਕੋਲ ਗਈਆਂ ਸੀ। ਉਹ ਕੁੜੀਆਂ ਨੂੰ ਉੱਥੋਂ ਦੀ ਪੁਲਿਸ ਨੇ ਗੁੱਟ ਤੋਂ ਫੜ ਕੇ ਭੀੜ ਦੇ ਹਵਾਲੇ ਕੀਤਾ ਸੀ। ਇਸ ਵਕਤ ਮਨੀਪੁਰ ਦੇ ਵਿੱਚ 1 ਲੱਖ ਫੌਜ, ਸਿਕਿਉਰਿਟੀ ਫੋਰਸਿਸ ਨੇ, 1 ਲੱਖ ਜਿਹੜੀ ਸਿਕਿਉਰਿਟੀ ਫੋਰਸ ਹੈ, ਉਹ ਦੋ ਕੁੜੀਆਂ ਦੀ ਰਾਖੀ ਨਹੀਂ ਕਰ ਸਕੀ ਸੀ। ਜਦੋਂ ਭੀੜ ਨੇ ਕਿਹਾ, ਪੁਲਿਸ ਉਹਨਾਂ ਦੇ ਨਾਲ ਖੜੀ ਸੀ, ਭੀੜ ਨੇ ਕਿਹਾ, "ਇਹ ਕੁੜੀਆਂ ਸਾਡੇ ਹਵਾਲੇ ਕਰ ਦਿਓ," ਤੇ ਪੁਲਿਸ ਨੇ ਉਹਨਾਂ ਦਾ ਗੁੱਟ ਫੜ ਕੇ ਭੀੜ ਦੇ ਹਵਾਲੇ ਕਰ ਦਿੱਤੀਆਂ। ਕੋਈ ਅਕਾਊਂਟੇਬਿਲਿਟੀ ਨਹੀਂ ਹੈ, ਕਿਧਰੇ ਗੱਲ ਵੀ ਨਹੀਂ ਹੋਏਗੀ ਕਿ ਇਹ ਵੀ ਹੋਇਆ। ਅਸੀਂ ਸਾਰੇ ਗਵਾਚ ਗਏ ਇਸ ਗੱਲ ਦੇ ਵਿੱਚ ਕਿ ਕੁੜੀਆਂ ਨਾਲ ਇਸ ਤਰ੍ਹਾਂ ਕੀਤਾ ਗਿਆ। ਪਰ ਇੱਕ ਸਿਕਿਉਰਿਟੀ ਫੋਰਸ ਜਿਹੜੀ ਇਸ ਕਰਕੇ ਉਸ ਥਾਂ ਤੇ ਛੱਡੀ ਗਈ ਕਿ ਲੋਕਾਂ ਇੱਕ ਖਾਨਾ ਜੰਗੀ ਦੀ ਹਾਲਾਤ ਵਿੱਚ ਮਨੀਪੁਰ ਬਦਲ ਜਾਏ, ਤਾਂ ਕਿ ਮਨੀਪੁਰ ਦੇ ਜਿਹੜੇ ਕੁਕੀ ਨੇ ਉਹ ਆਪਣੇ ਆਪ ਇਹ ਮੰਗ ਕਰਨ ਲੱਗ ਜਾਣ ਕਿ ਅਸੀਂ ਮੈਤੀਆਂ ਦੇ ਨਾਲ ਨਹੀਂ ਰਹਿ ਸਕਦੇ, ਸਾਨੂੰ ਇੰਡੀਪੈਂਡੈਂਟ ਜਿਹੜਾ ਹੈ ਕੁਕੀ ਲੈਂਡ ਜਿਹੜਾ ਹੈ ਉਹ ਦੇ ਦਿੱਤਾ ਜਾਏ, ਹਿੱਲ ਕਾਉਂਸਲ ਬਣਾ ਦਿੱਤੀ ਜਾਏ, ਜਿਹੜੀ ਬੇਸ਼ੱਕ ਸੈਂਟਰ ਦੇ ਥੱਲੇ ਆਏ। ਸੈਂਟਰ ਹੋਰ ਕੀ ਚਾਹੁੰਦਾ ਹੈ? ਸੈਂਟਰ ਤੇ ਇਹੀ ਚਾਹੁੰਦਾ ਹੈ ਕਿ ਤੁਸੀਂ ਉਹਦੇ ਥੱਲੇ ਆ ਜਾਓ, ਤਾਂ ਕਿ ਉਹ ਆਪਣੀਆਂ ਸਾਰੀਆਂ ਜਿਹੜੀਆਂ ਕਾਰਪੋਰੇਟ ਦੀ ਵਾਸਤੇ ਨੀਤੀਆਂ ਉਹ ਬਣਾ ਰਹੇ ਨੇ, ਉਹਦੇ ਸਿੱਧੇ ਸਿੱਧੇ ਥੱਲੇ ਆ ਜਾਓ। ਉਹਨਾਂ ਨੇ ਕੁਕੀਆਂ ਨੂੰ ਇਸ ਹੱਦ ਤੱਕ ਧੱਕ ਕੇ ਇੱਥੇ ਤੱਕ ਕਰਨ ਤੇ ਮਜਬੂਰ ਕਰ ਦਿੱਤਾ ਕਿ ਉਹ ਕਹਿਣ ਕਿ ਸਾਨੂੰ ਸੈਂਟਰ ਦੇ ਨਾਲ ਬਿਠਾ ਦਿੱਤਾ ਜਾਏ, ਤੇ ਇਹ ਵੀ ਕਹਿ ਦਿੱਤਾ ਕਿ ਜਿਹੜਾ AFSPA, Armed Forces Special Powers Act, ਜਿਹੜਾ UAPA ਤੋਂ ਪਹਿਲਾਂ ਦਾ ਤੇ ਪੂਰੇ ਨਾਰਥ ਈਸਟ ਦੇ ਵਿੱਚ ਲੱਗਿਆ ਹੋਇਆ ਸਭ ਤੋਂ ਗੰਦਾ ਸਪੈਸ਼ਲ ਪਾਵਰ ਹੈ ਆਰਮੀ ਨੂੰ, ਉਹ ਡਿਮਾਂਡ ਕਰਨ ਲੱਗ ਪਏ ਕਿ ਆਫਸਪਾ ਜਿਹੜਾ ਹੈ ਉਹ ਸਾਰੀ ਵੈਲੀ ਦੇ ਵਿੱਚ ਵੀ ਲਗਾਇਆ ਜਾਏ, ਆਫਸਪਾ ਦੇ ਅੰਦਰ ਹੋਰ ਲੈ ਆਂਦੀਆਂ ਜਾਣ ਡਿਸਟ੍ਰਿਕਟਸ, ਤਾਂ ਕਿ ਜਿਹੜਾ ਕੁਕੀਜ਼ ਦੇ ਉੱਪਰ ਅਟੈਕ ਹੋ ਰਿਹਾ ਹੈ, ਉਹਨੂੰ ਰੋਕਿਆ ਜਾ ਸਕੇ। ਇਹ ਗੱਲਾਂ ਅਸੀਂ ਕਿਵੇਂ ਸਮਝਾਂਗੇ? ਇਹ ਗੱਲਾਂ ਸਾਡੇ ਤੱਕ ਪਹੁੰਚ ਹੀ ਨਹੀਂ ਪਾਣਗੀਆਂ, ਕਿਉਂਕਿ ਅਸੀਂ ਉਹਨਾਂ ਖਬਰਾਂ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਜਿਹੜੀਆਂ ਰੋਜ਼ ਦੀਆਂ ਆਪਾਂ ਦੇ ਮਾਰਨ ਦੀਆਂ, ਕੱਟਣ ਦੀਆਂ, ਇਹ ਇਸ ਤਰ੍ਹਾਂ ਸਾਹਮਣੇ ਆ ਰਹੀਆਂ ਨੇ। ਇਹ ਇੱਕ ਬਹੁਤ ਸਿਗਨੀਫੀਕੈਂਟ ਪਾਰਟ ਹੈ ਕਿ, ਔਰ ਦੂਸਰੀ ਜਿਹੜਾ ਇੱਕ ਅਮੈਂਡਮੈਂਟ ਛੋਟੀ ਜਿਹੀ, ਕਿਉਂਕਿ ਉਹ ਪੰਜਾਬ ਦੇ ਨਾਲ ਵੀ ਲੱਗਦਾ ਹੈ, ਉਹਦੇ ਬਾਰੇ ਵੀ ਗੱਲ ਕਰਨਾ ਚਾਹਾਂਗੀ ਕਿ ਕਿਸ ਤਰ੍ਹਾਂ ਸੈਂਟਰ ਨੇ ਇੱਕ ਕਾਨੂੰਨ ਜਿਹੜਾ ਹੈ ਉਹ ਲਿਆ ਹੈ ਕਿ ਜਿਹੜਾ ਵੀ ਪ੍ਰੋਵਿੰਸ ਜਾਂ ਸਟੇਟ ਹੈ, ਉਹ ਕਿਸੇ ਉਹ ਬਾਰਡਰ ਸਟੇਟ ਹੈ ਤੇ 100 ਕਿਲੋਮੀਟਰ ਤੱਕ ਦੇ ਅੰਦਰ ਦਾ ਜਿਹੜਾ ਉਹਦਾ ਰਕਬਾ ਹੈ, ਉਹਦੇ ਵਿੱਚ ਜਿਹੜੇ ਵੀ ਕਈ ਕਿਸਮ ਦੇ ਜਿਹੜੇ ਕਾਨੂੰਨ ਨੇ, ਉਹ ਲਾਗੂ ਨਹੀਂ ਹੋਣਗੇ। ਜਿਹੜੇ ਸਟੇਟ ਦੇ ਕਾਨੂੰਨ ਨੇ, ਉਹਨਾਂ ਦੇ ਵਿੱਚੋਂ ਫੋਰੈਸਟ ਕੰਜ਼ਰਵੇਸ਼ਨ ਵੀ ਉਸ ਇਲਾਕੇ ਦੇ ਵਿੱਚ ਦਾ ਰਾਈਟ ਹੈ ਕਿ ਕਿਉਂਕਿ ਜਿਹੜਾ ਹਿੱਲ ਦਾ ਇਲਾਕਾ ਹੈ, ਉਹ ਮਿਆਂਮਾਰ ਦੇ ਨਾਲ ਲੱਗਦਾ ਹੈ ਤੇ ਉਹ 100 ਏਕੜ ਦੇ ਵਿੱਚ ਉਹਨਾਂ ਨੂੰ ਇਹ ਇਜਾਜ਼ਤ ਮਿਲ, 100 ਕਿਲੋਮੀਟਰ ਦੇ ਅੰਦਰ ਅੰਦਰ ਇਹ ਇਜਾਜ਼ਤ ਮਿਲ ਜਾਂਦੀ ਹੈ ਕਿ ਉੱਥੋਂ ਦੀ ਜਿਹੜੀ ਹਿਲਸ ਦੇ ਵਿੱਚ ਜਿਹੜੇ ਲੋਕਾਂ ਦਾ, ਇੰਡੀਜੀਨਸ ਲੋਕਾਂ ਦਾ, ਆਦੀਵਾਸੀ ਲੋਕਾਂ ਦਾ ਜਿਹੜਾ ਹੱਕ ਹੈ, ਉਹਨੂੰ ਅਣਦਿੱਖ ਕਰਕੇ ਉਹਨਾਂ ਦੇ ਵਿੱਚ ਨਵੀਆਂ ਕੋਈ ਵੀ ਨੀਤੀਆਂ ਜਿਹੜੀਆਂ ਕਿ ਦੇਸ਼ ਦੇ ਹਿੱਤ ਵਿੱਚ ਹੋਣ, ਜਿਹੜੀਆਂ ਕਿ ਵਿਕਾਸ ਦੇ ਹਿੱਤ ਵਿੱਚ ਹੋਣ, ਜਿਵੇਂ ਕਿ ਪਾਮ ਆਇਲ ਦੀ ਖੇਤੀ, ਉਹ ਕੀਤੀ ਜਾ ਸਕੇ, ਜਿਵੇਂ ਕਿ ਖਣਿਜ ਉੱਥੋਂ ਕੱਢੇ ਜਾ ਸਕਣ। ਇਸ ਤਰ੍ਹਾਂ ਦੀਆਂ ਜਿਹੜੀਆਂ ਚੇਂਜਸ ਨੇ, ਸੋ ਅਸੀਂ ਦੇਖ ਸਕਦੇ ਹਾਂ ਕਿ ਤਿੰਨ ਕਿਸਮ ਦਾ ਜਿਹੜਾ ਇੱਕ ਨਿਓ ਲਿਬਰਲ ਪਾਲਿਸੀਜ਼, ਉਹਦੇ ਨਾਲ ਕੰਪਲੀਟ ਮਿਲਿਟਰਾਈਜੇਸ਼ਨ ਤੇ ਉਸ ਦੇ ਨਾਲ ਨਾਲ changes in the constitutional provisions ਤੇ ਜਿਹੜੇ ਸਾਡੇ ਰਾਈਟਸ ਵਾਲੇ ਲਾਜ਼ ਹੈ, ਉਹਨਾਂ ਦੀ ਬੈਕ ਟਰੈਕਿੰਗ, ਇਹ ਤਿੰਨੋਂ ਚੀਜ਼ਾਂ ਕਿਸ ਤਰ੍ਹਾਂ ਨਾਲ ਦੀ ਨਾਲ ਚਲਦੀਆਂ ਤੇ ਉਹਦੇ ਨਾਲ ਹੀ ਲੋਕਾਂ ਨੂੰ ਆਪਸ ਵਿੱਚ ਲੜਾਣਾ, ਉਹ ਤੇ ਨਾਲ ਅਸੀਂ ਜਾਣਦੇ ਹਾਂ ਕਿ ਇਹ ਸਰਕਾਰ ਕਿਸ ਤਰ੍ਹਾਂ ਚਲਾ ਰਹੀ ਹੈ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ, ਔਰ ਕਸ਼ਮੀਰ ਦੀ ਇੱਕ ਹੀ ਉਦਾਹਰਨ ਹੈ ਕਿ ਕਸ਼ਮੀਰ ਦੇ ਵਿੱਚ ਜਦੋਂ ਧਾਰਾ 370 ਖਤਮ ਕੀਤੀ ਗਈ ਔਰ ਉਹਦਾ ਰਾਜ ਦਾ ਦਰਜਾ ਵੀ ਹਟਾ ਦਿੱਤਾ ਗਿਆ, ਉਹਨੂੰ ਇੱਕ ਤਰ੍ਹਾਂ ਦੀ ਬੌਣੇ ਕਰ ਦਿੱਤਾ ਗਿਆ। ਤੁਹਾਨੂੰ ਵੀ, ਮੈਨੂੰ ਵੀ ਕਸ਼ਮੀਰ ਜਾਣ ਦਾ 370 ਹਟਾਉਣ ਤੋਂ ਬਾਅਦ ਕਈ ਵਾਰੀ ਮੌਕਾ ਮਿਲਿਆ ਹੈ। ਜਿਸ ਤਰ੍ਹਾਂ ਉੱਥੋਂ ਦੇ ਲੋਕਾਂ ਦੀ ਡਿਗਨਿਟੀ ਭੰਨੀ ਗਈ ਹੈ, ਜਿਸ ਤਰ੍ਹਾਂ ਉਹਨਾਂ ਨੂੰ ਸਬਕ ਸਿਖਾਇਆ ਗਿਆ ਹੈ ਕਿ ਤੁਹਾਡੇ ਇੱਥੋਂ ਆਵਾਜ਼ ਉੱਠੀ ਸੀ ਆਜ਼ਾਦੀ ਦੀ, ਇਹ ਉਹਦਾ ਸਬਕ ਹੈ। ਇਸ ਤਰ੍ਹਾਂ ਦਾ ਸਬਕ ਹੈ ਕਿ ਤੁਸੀਂ ਚਾਰੋਂ ਪਾਸਿਓਂ ਮਿਲਟਰੀ ਦੇ ਨਾਲ, ਫੌਜ ਦੇ ਨਾਲ, ਫੌਜੀ ਬੂਟਾਂ ਥੱਲੇ ਘੇਰ ਲਏ ਜਾਂਦੇ ਹੋ ਔਰ ਤੁਹਾਨੂੰ ਕੁਸਕਣ ਨਹੀਂ ਦਿੱਤਾ ਜਾਂਦਾ, ਕਿਉਂਕਿ ਕੁਸਕਣ ਦਾ ਮਤਲਬ ਹੈ ਗੋਲੀ, ਕੁਸਕਣ ਦਾ ਮਤਲਬ ਹੈ UAPA, ਕੁਸਕਣ ਦਾ ਮਤਲਬ ਹੈ ਕਿ ਤੁਹਾਨੂੰ ਚੁੱਕ ਕੇ ਲੈ ਜਾਇਆ ਜਾਏਗਾ। ਤੇ ਕਸ਼ਮੀਰ ਤੋਂ ਚੁੱਕ ਕੇ ਜੈਸਲਮੇਰ, ਕਸ਼ਮੀਰ ਤੋਂ ਚੁੱਕ ਕੇ ਤੁਹਾਨੂੰ ਅੰਬੇਦਕਰ ਨਗਰ, ਕਿੱਥੇ ਕਿੱਥੇ ਦੀਆਂ ਜੇਲ੍ਹਾਂ ਦੇ ਵਿੱਚ ਉੱਥੋਂ ਦੇ ਨੌਜਵਾਨ ਬੱਚੇ ਅੱਜ ਵੀ ਕੈਦ ਨੇ, ਸੈਂਕੜੇ ਦੀ ਗਿਣਤੀ ਦੇ ਵਿੱਚ ਜੇਲ੍ਹਾਂ ਦੇ ਵਿੱਚ ਨੇ ਤੇ ਬਹੁਤ ਵੱਡੀ ਗਿਣਤੀ, ਜਿਨ੍ਹਾਂ ਦੀ ਗਿਣਤੀ ਦੀ ਉੱਥੋਂ ਦੀ ਹਾਈ ਕੋਰਟ, ਸ੍ਰੀਨਗਰ ਦੀ ਹਾਈ ਕੋਰਟ ਵੀ ਜੇ ਗਿਣਨ ਦੀ ਕੋਸ਼ਿਸ਼ ਕਰਦੀ ਹੈ ਤੇ ਟਪਲਾ ਖਾ ਜਾਂਦੀ ਹੈ, ਕਿਉਂਕਿ ਹੇਬੀਅਸ ਕਾਰਪਸ ਦੀਆਂ ਇੰਨੀਆਂ ਜ਼ਿਆਦਾ ਉੱਥੇ ਐਪਲੀਕੇਸ਼ਨਸ ਦਾਖਲ ਨੇ ਜਿਨ੍ਹਾਂ ਨੂੰ ਸੁਣਿਆ ਹੀ ਨਹੀਂ ਜਾ ਰਿਹਾ, ਕਿਉਂਕਿ ਘਰ ਦੇ ਕਹਿ ਰਹੇ ਨੇ ਸਾਡੇ ਬੱਚੇ ਕਿੱਥੇ ਨੇ, ਹਾਜ਼ਰ ਕਰੋ। ਬੱਚੇ ਕਿਧਰੇ ਹੋਰ ਹੋਰ ਪਰਦੇਸਾਂ ਦੇ ਵਿੱਚ ਸੁੱਟ ਦਿੱਤੇ ਗਏ ਨੇ। ਔਰ ਇਹ ਕੀਮਤ ਕਸ਼ਮੀਰ ਨੂੰ ਦੇਣੀ ਪਈ ਹੈ ਇਹ ਕਹਿਣ ਲਈ ਕਿ ਕਸ਼ਮੀਰ ਕਸ਼ਮੀਰੀਆਂ ਦਾ ਹੈ, ਫੌਜੀ ਬੂਟਾਂ ਦੇ ਥੱਲੇ ਉੱਥੋਂ ਦੀ ਆਜ਼ਾਦੀ ਨੂੰ ਦਰੜਨ ਦੀ ਕੋਸ਼ਿਸ਼ ਨਾ ਕਰੋ। ਸਬਕ ਨੇ ਸਾਡੇ ਲਈ ਇਹਨਾਂ ਸਾਰੀਆਂ ਥਾਵਾਂ ਤੋਂ, ਛੱਤੀਸਗੜ੍ਹ ਤੋਂ, ਮਣੀਪੁਰ ਤੋਂ, ਨਾਰਥ ਈਸਟ ਤੋਂ, ਕਸ਼ਮੀਰ ਤੋਂ, ਕਿ ਕੁਸਕਣ ਦੀ ਕੀਮਤ ਜਿਹੜੀ ਹੈ ਉਹ ਬਹੁਤ ਵੱਡੀ ਦੇਣੀ ਪੈ ਰਹੀ ਹੈ। ਔਰ ਉਹਦੇ ਵਿੱਚ ਇੱਕ ਵੱਡੀ ਚੀਜ਼ ਜਿਹੜੀ ਸਾਨੂੰ, ਮੈਨੂੰ, ਬਹੁਤ ਸਾਰੇ ਲੋਕਾਂ ਨੂੰ ਦਰਦ ਦਿੰਦੀ ਹੈ, ਉਹ ਹੈ ਔਰਤਾਂ ਦਾ ਉਹ ਇਹਨਾਂ ਕਨਫਲਿਕਟਸ ਦੇ ਵਿੱਚ ਵਰਤਿਆ ਜਾਣਾ, ਉਹਨਾਂ ਨੂੰ ਵੱਖਰੀ ਤਰ੍ਹਾਂ ਦੀ ਸਜ਼ਾ ਦੇਣੀ। ਉਹ ਸਜ਼ਾ ਮਣੀਪੁਰ ਵਿੱਚ ਦਿੱਤੀ ਜਾ ਰਹੀ ਹੈ, ਉਹ ਸਜ਼ਾ ਛੱਤੀਸਗੜ੍ਹ ਵਿੱਚ ਦਿੱਤੀ ਜਾ ਰਹੀ ਹੈ, ਉਹ ਸਜ਼ਾ ਕਸ਼ਮੀਰ ਵਿੱਚ ਦਿੱਤੀ ਗਈ। ਔਰ ਉਹ ਇਸ ਤਰ੍ਹਾਂ ਦੀ ਸਜ਼ਾ ਹੈ ਜਿੱਥੇ ਔਰਤਾਂ ਨੂੰ ਪਤਾ ਵੀ ਨਹੀਂ ਲੱਗ ਰਿਹਾ। ਮੈਂ ਕੱਲ੍ਹ ਹੀ ਇੱਕ ਵੀਡੀਓ ਦੇਖ ਰਹੀ ਸੀ, ਬੇਲਾ ਨੂੰ ਵੀ ਪਤਾ ਹੋਏਗਾ ਕਿ ਛੱਤੀਸਗੜ੍ਹ ਦੇ ਵਿੱਚ ਇਸ ਵਕਤ ਬਹੁਤ ਸਾਰੇ ਪੁਲਿਸ ਔਰ ਫੌਜ ਆਪਣੇ ਆਪ ਹੀ ਇਹ ਨਿਸ਼ਾਨੇ ਰੱਖ ਰਹੀ ਹੈ ਕਿ ਅਸੀਂ ਇੰਨੇ ਨਕਸਲੀਆਂ ਨੂੰ ਸਰੈਂਡਰ ਕਰਾ ਦਿੱਤਾ। ਉਹ ਸਰੈਂਡਰ ਕਰਾਉਣ ਦੇ ਵਾਸਤੇ ਉਹ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਇਕੱਠੇ ਕਰਕੇ ਥਾਣਿਆਂ ਦੇ ਵਿੱਚ ਬਿਠਾ ਦਿੰਦੇ ਨੇ, ਉਹਨਾਂ ਤੇ ਜ਼ਬਰਦਸਤੀ ਅੰਗੂਠੇ ਲਗਵਾਏ ਜਾਂਦੇ ਨੇ, ਉਹਨਾਂ ਦੇ ਕੋਲੋਂ ਸਾਈਨ ਕਰਾ ਕੇ ਕਿਹਾ ਜਾਂਦਾ ਹੈ ਕਿ ਅਸੀਂ ਸਰੈਂਡਰ ਕਰਦੇ ਹਾਂ, ਹੁਣ ਅਸੀਂ ਨਕਸਲੀ ਨਹੀਂ ਰਹਾਂਗੇ। ਉਹਨਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਔਰਤਾਂ ਦੀ ਹੈ। ਉਹ ਔਰਤਾਂ, ਮੈਂ ਕੱਲ੍ਹ ਸੁਣ ਰਹੀ ਸੀ, ਉਹ ਕਹਿ ਰਹੀਆਂ ਸੀ ਕਿ ਸਾਨੂੰ ਨਹੀਂ ਪਤਾ, ਅਸੀਂ ਅੰਗੂਠੇ ਲਗਾਏ, ਉਹਨਾਂ ਨੇ ਸਾਡੇ ਤੋਂ ਜ਼ਬਰਦਸਤੀ ਅੰਗੂਠੇ ਲਗਾਏ, ਅਸੀਂ ਕਾਹਦੇ ਨਕਸਲੀ ਆਂ, ਅਸੀਂ ਤੇ ਇੱਥੇ ਬੈਠੇ ਆਪਣਾ ਜਿਹੜਾ ਧਾਨ ਹੈ, ਉਹਨੂੰ, ਜੋ ਫਸਲ ਨੂੰ ਸਾਂਭ ਰਹੇ ਹਾਂ, ਸਾਨੂੰ ਕੁਝ ਨਹੀਂ ਪਤਾ। ਸਾਡੇ ਵਾਸਤੇ ਇਹ ਚੁਣੌਤੀ ਹੈ ਕਿ ਅਸੀਂ ਔਰਤਾਂ ਨੂੰ ਮੋਬਿਲਾਈਜ਼ ਕਰੀਏ, ਔਰਤਾਂ ਨੂੰ ਆਪਣੇ ਨਾਲ ਲਈਏ, ਉਹਨਾਂ ਨੂੰ ਆਪਣੇ ਨਾਲ ਬਰਾਬਰ ਲੈ ਕੇ ਚੱਲੀਏ, ਤਾਂ ਕਿ ਉਹ ਸਾਡੇ ਨਾਲ ਹਰ ਲੜਾਈ ਦੇ ਵਿੱਚ ਬਰਾਬਰ ਦਾ ਹਿੱਸਾ ਹੋ ਕੇ ਨਿਬੜਨ। ਉਹ ਜਿਹਨੂੰ ਕਹਿੰਦੇ ਨੇ ਕਿ ਦਾਣਾ ਨਾ ਬਣ ਜਾਣ ਜਦੋਂ ਜਬਰ ਹੁੰਦਾ ਹੈ, ਉਹਨਾਂ ਦੇ ਨਾਲ ਹੁੰਦੇ ਹੋਏ ਜਬਰ ਤੋਂ ਸਬਕ ਸਿੱਖਦੇ ਹੋਏ। ਅਸੀਂ ਅੱਜ ਜਾਣਦੇ ਹਾਂ, ਅਸੀਂ ਜਾਣਦੇ ਹਾਂ ਅੱਜ ਕਿ ਅੱਜ ਜਿਸ ਤਰ੍ਹਾਂ ਦੀ ਨਾਬਰੀ ਦੀ ਆਵਾਜ਼, ਜਿਸ ਤਰ੍ਹਾਂ ਦੀ ਇਹ ਆਵਾਜ਼ ਤੇ ਸਟੇਟ ਦੀ ਫਿਰ ਇੱਕੋ ਤਰਕੀਬ ਹੁੰਦੀ ਹੈ ਕਿ ਇਹਨਾਂ ਨੂੰ ਸੋਧਿਆ ਜਾਏ, ਇਹਨਾਂ ਨੂੰ ਕਿਸੇ ਤਰ੍ਹਾਂ ਦਬਾਇਆ ਜਾ ਸਕੇ। ਬੜੇ ਬੜੇ ਅਸੀਂ ਸਾਰੇ ਤਰੀਕੇ, ਕਈ ਤਰੀਕੇ ਹੁਣ ਤੱਕ ਸੁਣ ਚੁੱਕੇ ਹਾਂ ਸਵੇਰ ਤੋਂ। ਉਹ ਤਰੀਕੇ ਸਾਡੇ ਉੱਤੇ ਵੀ, ਸਾਡੇ ਆਪਣੇ ਉੱਤੇ ਵੀ ਵਰਤੇ ਜਾ ਸਕਦੇ ਨੇ। ਡਿਗਨਿਟੀ ਨੂੰ ਤੋੜਨਾ, ਢਹਿ ਢੇਰੀ ਕਰ ਦੇਣਾ, ਜੇਲ੍ਹਾਂ ਵਿੱਚ ਬੰਦ ਕਰ ਦੇਣਾ, ਮਿਲਟਰੀ ਛੱਡ ਦੇਣੀ, ਬਹੁਤ ਕੁਝ ਹੈ। ਸਟੇਟ ਦੀਆਂ ਜੇਬਾਂ ਭਰੀਆਂ ਪਈਆਂ ਨੇ ਇਹੋ ਜਿਹੇ ਤਰੀਕਿਆਂ ਦੇ ਉੱਤੇ, ਤੇ ਉਹਨਾਂ ਨੂੰ ਸੁਝਾਉਣ ਵਾਲੇ ਵੀ ਬਹੁਤ ਸਾਰੀ ਦੁਨੀਆ ਦੇ ਵਿੱਚ ਵੀ ਮੌਜੂਦ ਨੇ, ਜੇਕਰ ਉਹਨਾਂ ਦੀ ਆਪਣੀ ਹਿੰਦੁਸਤਾਨ ਚੋਂ ਘਾਟ ਪੈ ਜਾਏ ਤੇ। ਉਹ ਸਾਰੇ ਖਤਰਿਆਂ ਨੂੰ ਸਮਝਦੇ ਹੋਏ, ਜਿਹੜੇ ਖਤਰੇ ਸਾਡੇ ਉੱਤੇ ਵੀ ਮੰਡਰਾ ਰਹੇ ਨੇ, ਸਾਨੂੰ ਕਹਿਣਾ ਪਏਗਾ, ਸਾਨੂੰ ਜਥੇਬੰਦ ਹੋਣਾ ਪਏਗਾ, ਲੋਕਾਂ ਨੂੰ ਨਾਲ ਲੈਣਾ ਪਏਗਾ ਔਰ ਕਹਿਣਾ ਪਏਗਾ ਕਿ ਸਾਨੂੰ ਕੁਝ ਚੀਜ਼ਾਂ ਪੂਰੀ ਤਰ੍ਹਾਂ ਨਾਮਨਜ਼ੂਰ ਨੇ, ਫੌਜੀ ਬੂਟ ਨਾਮਨਜ਼ੂਰ ਨੇ, ਔਰਤਾਂ ਦੇ ਉੱਤੇ ਤਸ਼ੱਦਦ ਨਾਮਨਜ਼ੂਰ ਹੈ, ਕਾਰਪੋਰੇਟਾਂ ਦੀ ਖੁੱਲ੍ਹੀ ਐਂਟਰੀ ਸਾਡੇ ਸਟੇਟ ਦੇ ਵਿੱਚ ਨਾਮਨਜ਼ੂਰ ਹੈ। ਸਾਨੂੰ ਇਹ ਕਹਿਣਾ ਪਏਗਾ ਕਿ ਅਸੀਂ ਜਿਉਂਦੇ ਜਾਗਦੇ ਲੋਕ ਹਾਂ। ਵਿਕਾਸ ਦੇ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਤੇ ਅਸੀਂ ਉਹਨਾਂ ਦੇ ਬਾਰੇ ਗੱਲ ਵੀ ਕਰਨ ਨੂੰ ਤਿਆਰ ਹਾਂ, ਕਿਉਂਕਿ ਅਸੀਂ ਉਹਨਾਂ ਦੇ ਬਾਰੇ ਸੋਚਦੇ ਵੀ ਹਾਂ। ਜਿਵੇਂ ਸਾਡੇ ਆਦੀਵਾਸੀ ਭੈਣ ਭਰਾ ਕਹਿ ਰਹੇ ਨੇ ਕਿ ਕੀ ਲੋੜ ਹੈ ਸੜਕਾਂ ਚੌੜੀਆਂ ਕਰਨ ਦੀ, ਕੀ ਲੋੜ ਹੈ ਖਣਿਜ ਕੱਢਣ ਦੀ, ਕੀ ਲੋੜ ਹੈ, ਕਿਹਨੂੰ ਲੋੜ ਹੈ? ਜਿਹਨੂੰ ਲੋੜ ਹੈ ਉਹ ਹੀ ਪਹਿਲੇ ਦੱਸੇ, ਸਾਡੇ ਨਾਂ ਤੇ ਨਾ ਮੜ੍ਹੇ ਕਿ ਇਹ ਤੁਹਾਡੇ ਵਿਕਾਸ ਲਈ ਹੋ ਰਿਹਾ ਹੈ। ਬਜਾਏ ਇਸ ਦੇ ਕਿ ਅਸੀਂ ਇਸ ਗੱਲ ਦੇ ਵਿੱਚ ਉਲਝ ਜਾਈਏ ਕਿ ਇਹਦਾ ਕਿੰਨਾ ਮੁਨਾਫਾ ਹੈ, ਉਹ ਮੁਨਾਫਾ ਲੈ ਕੇ ਕੋਈ ਕਿੱਥੇ ਜਾ ਰਿਹਾ ਹੈ ਤੇ ਕੋਈ ਕਿੱਥੇ ਬੈਠ ਰਿਹਾ ਹੈ। ਸਾਨੂੰ ਆਪਣਾ ਭਵਿੱਖ ਬਚਾਣਾ ਹੈ, ਸਾਨੂੰ ਆਪਣੇ ਬੱਚੇ ਬਚਾਣੇ। ਅਸੀਂ ਤੇ ਅੱਜ ਉਹ ਥਾਂ ਬਣ ਗਏ ਹਾਂ ਜਿਹੜੇ ਆਪਣੇ ਬੱਚਿਆਂ ਨੂੰ ਨਹੀਂ ਸਾਂਭ ਪਾ ਰਹੇ। ਅਸੀਂ ਆਪਣੇ ਬੱਚਿਆਂ ਨੂੰ ਪਰਾਈਆਂ ਧਰਤੀਆਂ ਤੇ ਧੱਕ ਰਹੇ ਹਾਂ ਜਿੱਥੇ ਉਹਨਾਂ ਦੀ ਬੇਕਦਰੀ ਹੋ ਰਹੀ ਹੈ। ਅਗਰ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਔਰ ਇਹ ਸਮਝਦੇ ਹਾਂ ਕਿ ਇਹ ਪੂਰਾ ਗਲਬਾ, ਇਹ ਇੱਕ ਮਾਡਲ ਦਾ ਗਲਬਾ, ਇਹ ਸਟੇਟ ਦਾ ਗਲਬਾ ਸਾਡੇ ਉੱਤੇ ਹੈ, ਤੇ ਸਾਨੂੰ ਇਹਨਾਂ ਚੀਜ਼ਾਂ ਦੇ ਜਿਹੜੇ ਕਨੈਕਸ਼ਨ ਨੇ, ਇਹ ਤਾਰਾਂ ਨੇ ਜਿਹੜੀਆਂ, ਇਹ ਕਿੱਥੇ ਕਿੱਥੇ ਜੁੜ ਰਹੀਆਂ ਨੇ, ਉਹਨਾਂ ਨੂੰ ਵੇਖਣਾ ਪਏਗਾ, ਰਲ ਕੇ ਵੇਖਣਾ ਪਏਗਾ ਤੇ ਉਹਦਾ ਹੱਲ ਕੱਢਣਾ ਪਏਗਾ, ਸੋਚ ਕੇ, ਸਮਝ ਕੇ, ਇਕੱਠਿਆਂ ਬੈਠ ਕੇ।